ਸਤਿਗੁਰ ਕਹਿੰਦੇ ਜੇ ਛੱਡ ਕੇ ਜਾਣਾ ਚਾਹੁੰਦੇ ਹੋ, ਸਿਦਕੀ ਰਹਿਣ, ਭਰੋਸੇ ਵਾਲੇ ਰਹਿਣ, ਪੱਕੇ ਯਕੀਨ ਵਾਲੇ ਰਹਿਣ, ਦ੍ਰਿੜਤਾ ਵਾਲੇ ਰਹਿਣ। ਜਿਹੜੇ ਕੱਚੇ ਪਿੱਲੇ ਨੇ ਝੜਨਾ ਹੁਣੇ ਮਹਾਂ ਸਿੰਘ ਦੇ ਨਾਲ ਨਿਕਲ ਜਾਓ।
ਓਏ ਹੋਏ ਹੋਏ।
ਸਾਨੂੰ ਲੋੜ ਨਹੀਂ, ਸਾਨੂੰ ਤੇ ਉਹਨਾਂ ਦੀ ਲੋੜ ਹੈ ਜਿਹੜੇ ਸਿਰ ਧੜ ਦੀ ਬਾਜੀ ਲਾ ਜਾਣ। ਜਿਨ੍ਹਾਂ ਨੇ ਗਾਵਿਆ, ਸੁਣਿਆ, ਪੜ੍ਹਿਆ ਤੇ ਵਸਾ ਲਿਆ, ਜੋ ਤੋ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ ਸਿਰ ਦੀਜੈ ਕਾਨ ਨਾ ਕੀਜੈ। ਮੈਨੂੰ ਤੇ ਉਹ ਚਾਹੀਦੇ ਨੇ ਜਿਨ੍ਹਾਂ ਨੇ ਪੜ੍ਹਿਆ, ਗਾਵਿਆ, ਸੁਣਿਆ ਤੇ ਵਸਾਇਆ, ਜਿਹੜੇ ਕਹਿੰਦੇ ਜਿਸ ਪਿਆਰੇ ਸੋ ਨਿਤ ਤਿਸ ਆਗੈ ਮਰ ਚੱਲੀਐ, ਧ੍ਰਿਗ ਜੀਵਨ ਸੰਸਾਰ ਤਾਂ ਕੈ ਪਾਛੈ ਜੀਵਨਾ। ਜਿਹੜੇ ਸਿਰ ਧੜ ਦੀ ਬਾਜੀ ਲਾਣ ਸਿਰੜੀ, ਉਹ ਰਹਿ ਜਾਣ। ਜਿਹੜੇ ਕੱਚੇ ਪਿੱਲੇ ਨੇ ਹੁਣੇ ਝੜ ਦੋ, ਜਿਨ੍ਹਾਂ ਨੇ ਝੜਨਾ, ਮਹਾਂ ਸਿੰਘ ਦੇ ਨਾਲ ਨਿਕਲ ਜਾਓ। ਉਹਨਾਂ ਵਿੱਚੋਂ ਸਿਰਫ 40 ਗਏ, ਬਾਕੀ ਸਿੰਘਾਂ ਦਾ ਕੀਆ ਨਹੀਂ ਪਿਆ, ਕਲਗੀਆਂ ਵਾਲੇ ਨੂੰ ਛੱਡ ਕੇ। ਫਿਰ ਉਹਨਾਂ ਨਾਲ ਤਾਂ ਕਬੂਲੀਆਂ ਜੀ। ਉਹ ਘਰੇ ਆਏ, ਘਰਦਿਆਂ ਨੂੰ ਪ੍ਰਸ਼ਾਦਾ ਮੰਗਿਆ ਤੇ ਉਹਨੇ ਚੁੱਕ ਕੇ ਜਿਹੜੀਆਂ ਤੌੜੀਆਂ ਸਨ ਮਾਰੀਆਂ ਉਹਨਾਂ ਦੇ ਅੱਗੇ ਵੀ ਲੈ ਤੁਸੀਂ ਕੜਛੀਆਂ ਤੇ ਆ ਚੁੱਕੋ ਤੌੜੀਆਂ ਤੇ ਬਣਾਓ, ਤੁਸੀਂ ਆਪੀ ਬਣਾਓ ਤੇ ਆਪੀ ਖਾਓ ਤੇ ਸਲਵਾਰਾਂ ਪਹਿਨ ਲਓ।
ਓਏ ਹੋਏ।
ਔਰਤਾਂ ਵਾਲੇ ਕੱਪੜੇ ਪਹਿਨ ਲਓ ਤੇ ਸਾਨੂੰ ਤਲਵਾਰਾਂ ਫੜਾਓ, ਅਸੀਂ ਕਲਗੀਧਰ ਸੱਚੇ ਪਾਤਸ਼ਾਹ ਮਹਾਰਾਜ ਦਾ ਸਾਥ ਦੇਵਾਂਗੇ।
ਕਿੱਡੀ ਵੱਡੀ ਗੱਲ ਹੈਗੀ, ਘਰ ਦੀਆਂ ਕਹਿ ਰਹੀਆਂ ਆ ਕਿ ਤੁਸੀਂ ਚੂੜੀਆਂ ਪਾ ਲਓ ਜਾਂ ਸਲਵਾਰਾਂ ਪਾ ਲਓ।
ਤੁਸੀਂ ਵੇਖੋ ਨਾ, ਉਹ ਸਿੱਖਾਂ ਦਾ ਘਰ ਜੀ, ਸਿੱਖ ਘਰਾਣੇ ਨੇ ਉਹ, ਦੂਸਰੇ ਘਰਾਣੇ ਤੇ ਨਹੀਂ ਹੈ। ਪਰ ਉਹਨਾਂ ਦੀਆਂ ਔਰਤਾਂ ਬਾਣੀ ਪੜ੍ਹਨ ਵਾਲੀਆਂ ਹੋਣਗੀਆਂ। ਹਾਲਾਂਕਿ ਔਰਤ ਕੋਈ ਫੌਜੀ ਹੈ, ਸੋਲਜਰ, ਮੈਂ ਗੱਲ ਕਰਦਾ ਹਾਂ, ਤੁਸੀਂ ਖੰਡੇ ਬਾਟੇ ਦੀ ਪੌਲ ਦੀ ਗੱਲ ਕੀਤੀ, ਉਹਦੇ ਚੋਂ ਇੱਕ ਚੀਜ਼ ਮੈਂ ਐਡ ਕਰਨਾ ਚਾਹੁੰਦਾ। ਜਿੰਨੇ ਵੀ ਸੋਲਜਰ ਆ, ਭਾਵੇਂ ਮੁਗਲ ਅੰਪਾਇਰ ਦੇ ਕਹਿ ਲਈਏ ਜਾਂ ਹੋਰ ਸ਼ਾਸਕ ਹੋਏ ਆ, ਹੋਰ ਰਾਜ ਹੋਏ ਆ ਬੜੇ, ਹਨਾ, ਜਿੰਨੇ ਵੀ ਸੋਲਜਰ ਹੋਏ ਆ, ਉਹ ਸਿਰਫ ਮੁਹਿੰਮ ਵੇਲੇ ਆਪਣੇ ਹਥਿਆਰ ਚੁੱਕ ਕੇ ਲੈ ਕੇ ਜਾਂਦੇ ਰਹੇ। ਤੁਹਾਨੂੰ ਪਤਾ ਹੈ, ਇੱਕੋ ਇੱਕ ਕਲਗੀਧਰ ਸੱਚੇ ਪਾਤਸ਼ਾਹ ਜਿਹਨੇ ਸਾਨੂੰ ਪਰਮਾਨੈਂਟ ਹਥਿਆਰ ਦਿੱਤਾ। ਪਰਮਾਨੈਂਟ। ਆ ਕਿਰਪਾਨ ਅੰਮ੍ਰਿਤ ਛਕਣ ਤੋਂ ਬਾਅਦ ਪਰਮਾਨੈਂਟ ਦਿੱਤੀ ਹੈ। ਇਹ ਸੈਲਫ ਡਿਫੈਂਸ ਵਾਸਤੇ ਪਰਮਾਨੈਂਟ ਹੈ। ਦੂਸਰੇ ਜਿੰਨੇ ਵੀ ਸੋਲਜਰ ਨੇ, ਤੁਸੀਂ ਬਾਰਡਰ ਤੇ ਬੈਠੇ ਹੋਏ ਸੋਲਜਰ ਨੇ, ਜਦੋਂ ਜਿੰਨਾ ਤੱਕ ਉਹ ਬਾਰਡਰ ਤੇ ਰਹਿੰਦੇ ਆ, ਉਹਨਾਂ ਤੱਕ ਗਨ ਉਹਨਾਂ ਕੋਲ ਰਹਿੰਦੀ ਹੈ, ਉਹਨਾਂ ਤੱਕ ਬੰਦੂਕ ਉਹਨਾਂ ਕੋਲ ਰਹਿੰਦੀ ਹੈ, ਉਹਨਾਂ ਤੱਕ ਉਹ 5 ਕਿਲੋ ਦਾ ਹੈਲਮਟ ਸਿਰ ਤੇ ਰਹਿੰਦਾ ਹੈ, ਬੁਲਟ ਪ੍ਰੂਫ ਜੈਕਟ ਉਹਨਾਂ ਕੋਲ ਰਹਿੰਦੀ ਹੈ। ਪਰ ਜਦੋਂ ਉੱਥੋਂ ਮੋਰਚੇ ਤੋਂ ਥੱਲੇ ਆਉਂਦੇ ਆ, ਨਾਲ ਦੀ ਨਾਲ ਬੰਦੂਕ ਉਹਨਾਂ ਰੱਖ ਦਿੰਦੇ ਆ, ਜਮ੍ਹਾਂ ਕਰਾ ਦਿੰਦੇ ਆ, ਨਾਲ ਦੀ ਨਾਲ ਸਾਰਾ ਕੁਝ ਹੋ ਜਾਂਦਾ, ਸਿਵਲ 'ਚ ਹੋ ਜਾਂਦਾ, ਦੂਸਰੀ ਵਰਦੀ 'ਚ ਹੋ ਜਾਂਦਾ।
ਮੈਨੂੰ ਕਈ ਵਾਰੀ ਨਾ ਹੈਰਾਨਗੀ ਹੁੰਦੀ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਆਪ ਦਸਤਾਰ ਬੰਨ੍ਹੀ, ਆਪਣੇ ਪੁੱਤਰਾਂ ਨੂੰ ਵੀ ਦਸਤਾਰ ਦਿੱਤੀ, ਖਾਲਸਾ ਪੰਥ ਪੁੱਤਰ ਹੀ ਹੈ। ਉਹਨਾਂ ਨੇ ਸ਼ਸਤਰ ਪਾਏ, ਖਾਲਸੇ ਪੰਥ ਨੂੰ ਵੀ ਸ਼ਸਤਰ ਦਿੱਤੇ। ਉਹ ਆਪ ਘੋੜੇ ਤੇ ਸਵਾਰ ਹੋਏ ਤੇ ਖਾਲਸੇ ਪੰਥ ਨੂੰ ਵੀ ਸਵਾਰ ਕੀਤਾ ਘੋੜੇ ਤੇ। ਮਹਾਰਾਜ ਨੇ ਜਿਵੇਂ ਆਪਦੇ ਜਿਹੜੇ ਸੇਵਕ ਸਿੱਖ ਸੀਗੇ, ਉਹਨਾਂ ਨੂੰ ਸੇਵਕ ਨਹੀਂ ਜਾਣਿਆ, ਉਹਨਾਂ ਨੂੰ ਆਪਦਾ ਪੁੱਤਰ ਸਮਝਿਆ।
ਪੁੱਤਰ ਸਮਝਿਆ।
ਮਤਲਬ ਕਿੱਡਾ ਮਹਾਨ ਦਿਲ ਹੋਏਗਾ ਮਹਾਰਾਜ ਦਾ।
ਤੁਸੀਂ ਵੇਖੋ ਨਾ, ਸਤਿਗੁਰੂ ਸਾਰਾ ਕੁਝ ਵਾਰ ਕੇ ਇਹੀ ਤੇ ਗੱਲ ਕਹਿੰਦੇ ਆ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋ ਕਿਆ ਹੁਆ ਜੀਵਤ ਕਈ ਉਹਨਾਂ ਸਾਡੇ ਵੱਲ ਹੱਥ ਕਰਕੇ ਕਿਹਾ ਸੀ।
ਹਜ਼ਾਰ।
ਪਰ ਇਹ ਗੱਲ ਵੱਖਰੀ ਹੈ ਕਿ ਅੱਜ ਸਾਡੇ ਚੋਂ ਉਹ ਅਕਸ ਨਹੀਂ ਦਿਸ ਰਿਹਾ।
ਸਾਡੇ ਚੋਂ ਬਾਬਾ ਅਜੀਤ ਸਿੰਘ, ਜੁਝਾਰ ਸਿੰਘ, ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਉਦਾਂ ਦੀ ਨਸਲ ਦੇ ਬੱਚੇ ਪੈਦਾ ਹੋਏ। ਤੇ ਮੈਂ ਸਟੇਜ ਤੋਂ ਕਹਿੰਦਾ ਹੁੰਦਾ, ਜਿੱਦਾਂ ਦੇ ਕਾਰਟੂਨ ਮਾਵਾਂ ਵੇਂਹਦੀਆਂ, ਉਦਾਂ ਦੇ ਕਾਰਟੂਨ ਜੰਮਣਗੀਆਂ। ਸੁਭਾਵਿਕ ਹੈ। ਜਿਨ੍ਹਾਂ ਨੇ ਨਾਟਕ ਵੇਖਣੇ ਆ, ਫਿਲਮਾਂ ਵੇਖਣੀਆਂ, 9 ਮਹੀਨੇ ਗਰਭਵਤੀ ਔਰਤ ਨੇ, ਉਹਦਾ ਅਸਰ ਸਾਇੰਟਿਸਟ ਵੀ ਮੰਨਦੇ ਆ, ਡਾਕਟਰ ਵੀ ਮੰਨਦੇ ਆ ਕਿ ਅਸਰ ਪੈਂਦਾ ਬੱਚੇ ਤੇ।
ਜੇ ਉਹੀ ਮਾਂ ਬਾਣੀ ਪੜ੍ਹਨ ਵਾਲੀ ਹੋਵੇ ਤੇ ਉਹ ਕਿਉਂ ਨਾ ਸ਼ਹੀਦ ਸਿੰਘ ਪ੍ਰਗਟ ਹੋਣ ਉਹਨਾਂ ਦੇ।
ਤੁਸੀਂ ਵੇਖੋ ਨਾ ਕਿ ਮਾਤਾ ਜੀਤਾ ਦੇ ਉਦਰ ਚ ਜੇ ਪਲ ਰਿਹਾ ਬੱਚਾ ਬਾਬਾ ਜੋਰਾਵਰ ਸਿੰਘ, ਹਾਂਜੀ, ਜੁਝਾਰ ਸਿੰਘ, ਤੇ ਉੱਥੇ ਚੌਗਿਰਦੇ ਚ ਬਾਣੀ ਪੜ੍ਹੀ ਜਾ ਰਹੀ।
ਓਏ ਹੋਏ।
ਚੌਗਿਰਦੇ ਚ ਗੱਤਕਾ ਖੇਡ ਰਹੇ ਨੇ ਸਿੰਘ, ਕਿਰਪਾਨਾਂ ਨਾਲ ਕਿਰਪਾਨਾਂ ਖੜਕਦੀਆਂ। ਤੇ ਜਿਹੜੇ ਵਿਆਹੇ ਨੇ ਉਹਨਾਂ ਨੂੰ ਪਤਾ ਹੋਏਗਾ ਇਸ ਗੱਲ ਦਾ, ਔਰਤਾਂ ਨੂੰ ਪਤਾ ਹੋਵੇਗਾ ਇਸ ਗੱਲ ਦਾ ਕਿ ਬੱਚਾ ਅੰਦਰੋਂ ਹਰਕਤ ਕਰਦਾ ਹੈ, ਪੈਰ ਮਾਰਦਾ ਨਾ, ਹਰਕਤ ਕਰਦਾ, ਤੇ ਕੀ ਉਹ ਆਵਾਜ਼ ਨਹੀਂ ਜਾਂਦੀ ਅੰਦਰ? ਉਹ ਚੀਜ਼ਾਂ ਨਹੀਂ ਅੰਦਰ ਜਾਂਦੀਆਂ, ਬਾਣੀ ਦਾ ਪ੍ਰਤਾਪ ਅੰਦਰ ਨਹੀਂ ਜਾਂਦਾ। ਤੇ ਫਿਰ ਜਿਹੜੀ ਕੁੱਖ ਤੋਂ ਜਨਮ ਲੈ ਰਿਹਾ ਬੱਚਾ ਕੌਣ ਹੈ? ਮਾਂ ਜੀਤਾ ਦੀ ਕੁੱਖ ਹੈ। ਮਾਂ ਗੁਜਰੀ ਦੀ ਕੁੱਖ ਤੋਂ ਕਲਗੀਧਰ ਸੱਚੇ ਪਾਤਸ਼ਾਹ ਜਨਮ ਲੈਂਦਾ ਹੈ। 33 ਸਾਲ ਦੀ ਤਪੱਸਿਆ ਹੈ। 33 ਸਾਲ ਦੀ ਤਪੱਸਿਆ ਤੋਂ ਬਾਅਦ ਐਡਾ ਵੱਡਾ ਯੋਧਾ ਪੈਦਾ ਕੀਤਾ ਉਸ ਮਾਂ ਨੇ, ਕਲਗੀਧਰ ਸੱਚੇ ਪਾਤਸ਼ਾਹ ਮਹਾਰਾਜ।
ਚਲੋ ਖੈਰ, ਆਪਾਂ ਹੁਣ ਇਤਿਹਾਸ ਤੇ ਮੁੜ ਆਉਂਦੇ ਹਾਂ। ਤੁਸੀਂ ਦੱਸਿਆ ਕਿ ਅੰਦਰ ਜਿਹੜੇ ਹਾਲਾਤ ਸੀ ਬੜੇ ਮਾੜੇ ਹੋ ਗਏ, ਉਹਨਾਂ ਨੇ ਕਿਲ੍ਹਾ ਛੱਡ ਦਿੱਤਾ। ਛੱਡਣ ਦੇ ਵਿੱਚ ਫਿਰ ਜੰਗ ਉਹਨਾਂ ਨੇ ਜਿਹੜੀ ਕਸਮਾਂ ਤੋੜੀਆਂ, ਜੰਗ ਮਗਰ ਹਮਲਾ ਕਰ ਦਿੱਤਾ। ਤੇ ਇਤਿਹਾਸਕਾਰ ਕਹਿੰਦੇ ਨੇ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵਰਦੀ ਜੰਗ ਦੇ ਵਿੱਚ ਆਸਾ ਦੀ ਵਾਰ ਦਾ ਕੀਰਤਨ ਉੱਥੇ ਕੰਡੇ ਤੇ ਕਰ ਦਿੰਦੇ ਨੇ।
ਤੁਸੀਂ ਇਹ ਵੇਖੋ, ਇਹੀ ਗੱਲ ਮੈਂ ਸੋਚ ਰਿਹਾ ਤੁਸੀਂ ਕਰੋਗੇ ਕਿ ਜਦੋਂ ਉਹਨਾਂ ਕਸਮਾਂ ਤੋੜੀਆਂ, ਰਾਤ ਦਾ ਵਕਤ ਹੈ, ਜੰਗ ਕਰਦਿਆਂ ਪਿੱਛੇ ਭਾਈ ਉਦੇ ਸਿੰਘ, ਗੁਰਬਖਸ਼ ਸਿੰਘ, ਹੋਰ ਸਿੰਘ ਜਿਹੜੇ ਆ ਉਹ ਪਿੱਛੇ ਜੰਗ ਕਰ ਰਹੇ ਆ, ਬਾਬਾ ਅਜੀਤ ਸਿੰਘ ਵੀ ਉਹਨਾਂ ਨਾਲ। ਕਲਗੀਧਰ ਸੱਚੇ ਪਾਤਸ਼ਾਹ ਨੇ ਵੇਖਿਆ ਕਿ ਬਾਬਾ ਅਜੀਤ ਸਿੰਘ ਨਹੀਂ ਹੈ। ਸਾਹਿਬਾਂ ਨੇ ਭਾਈ ਦਇਆ ਸਿੰਘ ਨੂੰ ਕਿਹਾ ਵੀ ਅਜੀਤ ਸਿੰਘ ਨੂੰ ਕਹੋ, ਤੁਹਾਡਾ ਇੱਥੇ ਲੜ ਕੇ ਮਰ ਕੇ ਮਿਟਣ ਦਾ ਇੱਥੇ ਜਗ੍ਹਾ ਨਹੀਂ ਤੁਹਾਡੀ, ਇੱਥੇ ਸਮਾਂ ਨਹੀਂ ਤੁਹਾਡਾ, ਤੁਹਾਡਾ ਕਿਤੇ ਹੋਰ ਸਮਾਂ ਹੈ, ਕਿਤੇ ਹੋਰ ਤੁਸੀਂ ਮਰ ਮਿਟਣਾ ਹੈ। ਸੋ ਉਹਨਾਂ ਨੂੰ ਕਹੋ ਅੱਗੇ ਆਓ। ਫਿਰ ਭਾਈ ਉਦੇ ਨੇ ਕਮਾਨ ਸੰਭਾਲ ਰਹੇ ਸਨ, ਉਹਨਾਂ ਕਿਹਾ ਤੁਸੀਂ ਅੱਗੇ ਜਾਓ। ਉਹਨਾਂ ਕਮਾਨ ਸੰਭਾਲੀ ਉਸ ਜਗ੍ਹਾ ਤੇ। ਉਹ ਸਾਰੀ ਰਾਤ ਜੰਗ ਹੁੰਦਾ ਰਿਹਾ, ਕਿਉਂਕਿ ਹਨੇਰੇ ਨਿਕਲੇ ਤੇ ਸਾਰੀ ਰਾਤ ਜੰਗ ਹੁੰਦਾ ਰਿਹਾ, ਕਿਉਂਕਿ ਉਹਨਾਂ ਨੇ ਯਕ ਲਖਤ ਕਸਮਾਂ ਤੋੜ ਦਿੱਤੀਆਂ। ਸਾਹਿਬਾਂ ਨੇ ਕਿਹਾ ਸੀ ਵੀ ਇਹ ਇਨਸਾਨ ਫਰਾਮੋਸ਼ ਨੇ, ਕਸਮ ਇਹਨਾਂ ਲਈ ਮਾਇਨੇ ਨਹੀਂ ਰੱਖਦੀ। ਬੜੇ ਲੋਕ ਐਸੇ ਆ ਦੁਨੀਆ ਤੇ ਸਮਾਜ ਤੇ ਜਿਹੜੇ ਗੱਲ-ਗੱਲ ਤੇ ਸਹੁੰ ਚੁੱਕ ਲੈਂਦੇ ਆ।
ਗੱਲ ਗੱਲ ਤੇ ਸਹੁੰ ਚੁੱਕਦੇ ਆ ਤੇ ਨਾਲ ਦੀ ਨਾਲ ਤੋੜ ਵੀ ਦਿੰਦੇ ਆ। ਮੈਂ ਸਮਝਦਾ ਕਿ ਉਹ ਉਹਨਾਂ ਮੁਗਲਾਂ ਵਰਗੇ ਆ, ਉਹ ਉਹਨਾਂ ਹਿੰਦੂਆਂ ਵਰਗੇ ਆ, ਜਿਨ੍ਹਾਂ ਨੇ ਖਾਧੀਆਂ ਹੋਈਆਂ ਕਸਮਾਂ ਤੋੜ ਦਿੱਤੀਆਂ ਸਨ। ਹੁਣ ਉਹ